ਮੈਂ ਝੁਕੇਗਾ ਨਹੀਂ।
ਟੇਪ ਟੂਪ ਨਹੀਂ ਲਾਉਣੀ ਗੀ।
ਆਹ ਲੈ ਲਓ, ਪਹਿਲਾਂ ਹੀ ਜਗਾੜਬਾਜੀ ਬੰਦੇ ਦੀ ਜਗਾੜਬਾਜੀ।
ਨਾ ਨਾ ਨਾ, ਚੋਰੀ। ਪਹਿਲਾਂ ਹੀ ਬੰਦੇ ਜਗਾੜਬਾਜੀ ਵਾਲੇ ਨਾ।
बड़ा हरामी हो बेटा।
ਸਾਡੀ ਟੀਮ ਹੈ ਜਿਹੜੀ ਬਹੁਤ ਸ਼ਾਤਰ ਹੈ, ਇੰਨੀ ਸ਼ਾਤਰ ਟੀਮ ਹੈ। ਦੇਖੋ, ਇੱਕ ਨੇ ਚੇਪੀਆਂ ਲਾ ਲਈਆਂ ਸੀ, ਇੱਕ ਨਿੰਬੂ ਪਗੜਾਈ ਫਿਰਦਾ। ਸਤਿ ਸ੍ਰੀ ਅਕਾਲ ਜੀ। ਅੱਜ ਦਾ ਬਲੌਗ ਕਰਦੇ ਆ ਜੀ ਅਸੀਂ ਸਟਾਰਟ, ਤੇ ਅੱਜ ਦੇ ਬਲੌਗ ਚ ਆਉਣ ਵਾਲਾ ਹੈ ਫੁੱਲ ਮਜ਼ਾ। ਤੇ ਮਜ਼ਾ ਹੈਗਾ ਜੀ ਐਵੇਂ, ਆਪਣੀ ਟੀਮ ਜਿਹੜੀ ਹੈ ਪੁਲ ਵਾਲੀ, ਉਹਨਾਂ ਲਈ ਆਪਾਂ ਅੱਜ ਕਰਾਵਾਂਗੇ ਇੱਕ ਗੇਮ, ਤੇ ਗੇਮ 'ਚ ਜਿਹੜਾ ਰਹੂਗਾ ਜੇਤੂ ਉਹਨੂੰ ਦਿੱਤਾ ਜਾਏਗਾ ਇਨਾਮ। ਤੇ ਇਨਾਮ ਕੀ ਹੋਏਗਾ ਇਹ ਸਰਪ੍ਰਾਈਜ਼ ਆ ਤੁਹਾਡੇ ਲਈ, ਇਹ ਤੁਸੀਂ ਲਾਸਟ ਐਂਡ ਤੱਕ ਦੇਖਿਓ ਵੀਡੀਓ। ਇਨਾਮ ਜਿਹੜਾ ਦਿੱਤਾ ਜਾ ਰਿਹਾ ਉਹ ਸਾਡੇ ਵੀਰ ਰਜੀਵ ਦਲੀਜ ਵੱਲੋਂ ਦਿੱਤਾ ਜਾ ਰਿਹਾ। ਇਨਾਮ ਕੀ ਦਿੱਤਾ ਜਾਏਗਾ ਇਹ ਤੁਸੀਂ ਐਂਡ 'ਚ ਦੇਖਿਓ। ਜਿਹੜਾ ਆਪਣੀ ਟੀਮ 'ਚੋਂ ਵਿਨਰ ਰਹੂਗਾ ਉਹਨੂੰ ਇਨਾਮ ਦਿੱਤਾ ਜਾਏਗਾ। ਅੱਜ ਦੇ ਬਲੌਗ ਨਾਲ ਬਣੇ ਰਹੋ, ਦੇਖੋ ਤੁਸੀਂ ਕਿਹੜੀ ਗੇਮ ਖੇਡੀ ਜਾਂਦੀ ਹੈ ਤੇ ਕੀ ਇਨਾਮ ਦਿੱਤਾ ਜਾਂਦਾ ਹੈ। ਚੱਕ ਆਹ ਮੁੰਡਾ ਰਜੀਵ ਦਲੀਜ ਵਾਲਾ ਅੱਜ ਸਾਡੇ ਕੋਲ ਡੇਢ ਸੌ ਕਿਲੋਮੀਟਰ ਤੋਂ ਪਹੁੰਚਿਆ ਹੋਇਆ ਹੈ।
ਪੂਰੀ ਪਿਆਰੀ ਹੈ।
ਕਹਿੰਦਾ ਭਾਜੀ ਤੁਸੀਂ ਬਲੌਗ ਪਾ ਦਿੰਦੇ ਯਾਰ, ਸਿੰਪਲ ਜੇ ਬਲੌਗ ਪਾ ਦਿੰਦੇ, ਕੁਛ ਐਂਟਰਟੇਨ ਕਰੋ ਕਹਿੰਦਾ।
ਗਲਤ ਹੈ।
ਮੈਂ ਕਿਹਾ ਐਂਟਰਟੇਨ ਕੀ ਕਰੀਏ? ਕਹਿੰਦਾ ਯਾਰ ਕੋਈ ਗੇਮ ਖਿਡਾਓ ਤੇ ਉਹਨਾਂ ਨੂੰ ਚੀਜ਼ਾਂ ਦਿਓ ਕਹਿੰਦਾ। ਮੈਂ ਕਿਹਾ ਸਾਡੇ ਕੋਲ ਐਡਾ ਬਜਟ ਹੈ ਨਹੀਂ। ਕਹਿੰਦਾ ਯਾਰ ਭਾਜੀ ਕਿਹੜੀ ਗੱਲ ਕਰਤੀ, ਹਜ਼ਾਰ ਦੋ ਹਜ਼ਾਰ ਦੀ ਗੱਲ ਆ, ਮੈਂ ਦਊਂਗੇ ਨਾ। ਐਨਕਾਂ ਦੇਖੋ ਮੁੰਡੇ ਦੀਆਂ ਬ੍ਰਾਂਡਡ ਲੱਗੀਆਂ ਹੋਈਆਂ। ਤੇ ਆਹ ਮੁੰਡੇ ਵੱਲੋਂ ਅੱਜ ਪਹਿਲਾ ਇਨਾਮ ਦਿੱਤਾ ਜਾਏਗਾ। ਲੋ ਜੀ, ਮੰਜ਼ਿਲ ਵੱਲ ਵਧਦੇ ਹੋਏ ਤੇ ਸਮਾਨ ਆਪਾਂ ਲੈ ਲਿਆ ਜੋ ਉਹਨਾਂ ਨੂੰ ਆਪਾਂ ਫਸਟ ਪ੍ਰਾਈਜ਼ ਦੇਣਾਗਾ। ਤੇ ਹੁਣ ਆਪਾਂ ਜਾ ਰਹੇ ਆ ਆਪਣੀ ਮੰਜ਼ਿਲ ਵੱਲ ਨੂੰ। ਤੇ ਰੋਡ ਚੈੱਕ ਕਰੋ ਤੁਸੀਂ, ਇਹਨੂੰ ਦੇਖੋ ਤੁਸੀਂ, ਸਾਡਾ ਵੀਰ ਕਹਿੰਦੇ ਧਾਲੀਵਾਲ।
ਗੱਡੀ ਸਿੱਧੀ ਜੋਣੇ ਦੀ ਹਵੇਲੀ ਵੱਲ ਨੂੰ ਪਾਲਾ।
ਧਾਲੀਵਾਲ ਸਾਹਿਬ, ਕੁਝ ਕਹਿਣਾ ਚਾਹੋਗੇ ਤੁਸੀਂ ਸਾਡੇ ਇਸ ਬਲੌਗ ਤੇ ਜਿਹੜੀ ਆਪਾਂ ਗੇਮ ਸ਼ੁਰੂ ਕੀਤੀ ਅੱਜ ਤੋਂ ਆਪਣੇ ਟੀਮ ਲਈ, ਕੁਝ ਇਸ ਗੇਮ ਲਈ ਤੁਸੀਂ ਕਹਿਣਾ ਚਾਹੋਗੇ?
ਬਾ ਗੇਮ ਬਹੁਤ ਵਧੀਆ, ਨਜ਼ਾਰੇ ਲਓ ਤੇ ਖਿੱਚ ਕੇ ਰੱਖੋ ਕੰਮ ਆਈ ਤੇ ਅੱਗੇ ਅੱਗੇ ਵੇਖੋ ਬਣਦਾ ਕੀ ਹੈ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਅਮਨ ਸਰ, ਤੁਸੀਂ ਕਹਿਣਾ ਚਾਹੋਗੇ ਕੁਝ?
ਹਾਂ, ਇਹ ਅੱਜ ਅੱਜ ਸਾਡਾ ਚੁੱਪ ਹੈ।
ਇਹ ਸਾਡੇ ਅੱਜ ਦੇ ਜੱਜ ਨੇ, ਇਹ ਇਹ ਸਾਡੇ ਅੱਜ ਦੇ ਜੱਜ ਨੇ, ਜੱਜ ਕਰਨਗੇ ਉਹਨਾਂ ਨੂੰ ਕੌਣ ਫਸਟ ਆਉਂਦਾ ਕੌਣ ਸੈਕਿੰਡ ਆਉਂਦਾ, ਇਹ ਬੰਦਾ ਅੱਜ ਜੱਜ ਕਰੂਗਾ ਉਹਨਾਂ ਨੂੰ। ਦੱਸੋ ਸਰ।
ਹਾਂਜੀ ਆ ਦੇਖਦੇ ਆਂ ਗੇਮ 'ਚ ਕੀ ਬਣਦਾ, ਕੌਣ ਜਿੱਤਦਾ ਹਾਰਦਾ, ਆਪਾਂ ਤਾਂ ਸਹੀ ਫੈਸਲਾ ਦੇਣਾ।
ਵੈਰੀ
ਬਿਲਕੁਲ ਜੀ, ਆ ਜੱਜ ਸਾਹਿਬ ਨੇ ਪੂਰੀ ਐ ਨਿਰਪੱਖ ਗੱਲ ਕੀਤੀ ਹੈ।
ਕੀ ਬਾਤ ਹੈ।
ਤੇ ਤੁਸੀਂ ਧਾਲੀਵਾਲ ਸਾਹਿਬ ਕੀ ਕਰੋਗੇ? ਤੁਸੀਂ ਕੰਟੈਸਟ ਹੋ,
ਬਾ ਜਿੱਦਾਂ ਮੌਕਾ ਮਿਲ ਗਿਆ ਆਪਾਂ ਛੱਡਣਾ ਨਹੀਂ।
ਜਿਹੜਾ ਮੌਕਾ ਮਿਲ ਗਿਆ ਆਪਾਂ ਛੱਡਣਾ ਨਹੀਂ ਜਿੱਧਰੋਂ।
मैं झुकेगा नहीं।
ਮੇਰੇ ਵੀਰੋ, ਅੱਜ ਦਾ ਜਿਹੜਾ ਹੋਣ ਵਾਲਾ ਕੰਟੈਸਟ, ਉਹਦਾ ਇਨਾਮ ਜਾਣਨ ਲਈ ਪਬਲਿਕ ਕਹਿੰਦੇ ਉਤਸੁਕ ਹੈ, ਕਹਿੰਦੇ ਬਹੁਤ ਉਤਾਵਲੀ ਹੈ। ਕਹਿੰਦੇ ਮੁੰਡਾ ਸਾਡੇ ਪਿੱਛੇ ਪਿਆ ਹੋਇਆ ਕਿ ਮੈਨੂੰ ਇਨਾਮ ਦੱਸੋ ਕੀ ਆ। ਉਹ ਜੇ ਅਸੀਂ ਇਹਨੂੰ ਇਨਾਮ ਦੱਸਤਾ, ਫਿਰ ਸਰਪ੍ਰਾਈਜ਼ ਕਿਸ ਗੱਲ ਦਾ ਰਹਿ ਗਿਆ?
ਰੋਟੀਆਂ ਦਾ ਡੱਬਾ ਜੀ, ਮੈਨੂੰ ਪਤਾ ਲੱਗ ਗਿਆ।
ਨਾ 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 ਨਾ, ਰੋਟੀ ਵਾਲਾ ਡੱਬਾ।
ਰੋਟੀਆਂ ਦਾ ਡੱਬਾ ਉਹੀ ਕੰਮ ਆਉਂਦੇ ਆ, ਡਾਨੀ ਡੂਨੀ ਵੀ ਉਹੀ ਲੈ ਕੇ ਜਾਂਦੇ ਆ।
ਇਹ ਬੰਦੇ ਕਹਿੰਦੇ ਗੇਮ ਥੋੜੀ ਦੇਰ ਤੱਕ ਸ਼ੁਰੂ ਹੋਣ ਵਾਲੀ ਹੈ ਤੇ ਇਹ ਤੋਂ ਪਹਿਲਾਂ ਜਿਹੜਾ ਪਬਲਿਕ ਰਿਵਿਊ ਲਿਆ ਜਾਂਦਾ ਉਹ ਲੈ ਲੈਂਦੇ ਆ ਅਸੀਂ।
ਰੋਟੀਆਂ ਵਾਲਾ ਡੱਬਾ ਮੇਰੇ ਵੀਰੇ।
ਤੈਨੂੰ ਕਿਵੇਂ ਲੱਗ ਰਿਹਾ ਗੌਰਵ, ਅੱਜ ਜਿਹੜਾ ਅਸੀਂ ਇਹ ਨਵਾਂ ਬਲੌਗ ਦਾ ਪਾਰਟ ਬਣਾਇਆ, ਤੈਨੂੰ ਕੀ ਲੱਗ ਰਿਹਾ ਵੀ ਕਿ ਕਦਮ ਵਧੀਆ ਹੈ?
ਸਹੀ ਲੱਗਦਾ ਜੀ, ਬਹੁਤ ਸਿਰਾ ਸਿਰਾ।
ਹੈ
ਸਾਡਾ ਘਰ ਦਾ ਸੰਦ ਬਣਨੇ ਜਾ ਰਿਹਾ ਹੈ ਰੋਟੀਆਂ ਦਾ ਡੱਬਾ। ਹੋਰ ਸਾਨੂੰ ਕੀ ਚਾਹੀਦਾ ਜੀ?
ਨਹੀਂ, ਤੈਨੂੰ ਗੇਮ ਖੇਡਣ ਲਈ ਤੂੰ ਕਿੰਨਾ ਕੁ ਉਤਾਵਲਾ ਹੈ?
ਬਹੁਤ ਹੀ।
ਬਹੁਤ ਉਤਾਵਲਾ। ਤੇ ਮੇਰੇ ਵੀਰ ਐਮਪੀ ਨੂੰ ਪੁੱਛਿਆ, ਇਹ ਵੀ ਪਾਰਟੀਸਪੇਟ ਆ, ਸਾਡਾ ਕੈਂਡੀਡੇਟ ਆ ਗੇਮ ਦਾ। ਦੱਸੋ ਸਰ, ਤੁਹਾਨੂੰ ਕਿੰਨਾ ਕਾ ਮਤਲਬ ਖੁਸ਼ੀ ਹੈ?
ਬਹੁਤ ਖੁਸ਼ੀ ਹੈ।
ਇਹ
मेरे को तो इतना खुशी तेरे को बता नहीं सकता ਕਾਲੀਆ।
ਤੇ ਇਹ ਮੇਰੇ ਵੀਰ ਹੈ, ਇਹ ਵੀ ਪੂਰਾ ਆਪਣਾ ਜ਼ੋਰ ਲਾਊਗਾ ਇਨਾਮ ਜਿੱਤਣ ਲਈ।
ਆਪਾਂ ਜੇ ਜਿੱਤ ਗਏ, ਪਹਿਲੀ ਗੱਲ ਤਾਂ ਮੈਂ ਜਿੱਤਦਾ ਨਹੀਂ, ਜੇ ਜਿੱਤ ਗਿਆ ਤਾਂ ਆਪਾਂ ਇੱਥੇ ਹੀ ਦੇ ਦੇਣਾ ਇਹਨਾਂ ਨੂੰ, ਭਰਾਵਾਂ ਲਈ ਖੇਡਣਾ।
ਹੈ ਹਾਂ, ਅੱਛਾ, ਵਾਹ ਵੀ ਵਾਹ, ਵੈਰੀ ਗੁੱਡ, ਹੌਸਲਾ। ਪਹਿਲੀ ਗੱਲ ਤਾਂ ਜਿੱਤਦਾ ਨਹੀਂ ਕਹਿੰਦਾ ਸੁਪਰ।
ਸਰ, ਸੁਪਰਵਾਈਜ਼ਰ ਨੂੰ ਤਾਂ ਦੱਸਣਾ ਚਾਹੀਦਾ ਗੱਲ ਕਰਨੀ।
ਹਾਂ, ਬੰਦਾ ਦੇਖੋ ਕਿਵੇਂ ਮਗਰ ਪਿਆ ਹੋਇਆ ਮੇਰੇ।
ਆਏ ਨਹੀਂ ਗੱਲਬਾਤ ਨਹੀਂ ਦੱਸੋ ਕੀ ਹੈ।
ਨਹੀਂ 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 ਨਹੀਂ, ਜੇ ਦਸ ਤਾਂ ਗੇਮ ਦਾ ਸਵਾਦ ਖਤਮ ਹੋ ਜਾਣਾ ਮੇਰੇ ਵੀਰੋ, ਗੇਮ ਦਾ ਸਵਾਦ ਖਤਮ ਹੋ ਜਾਣਾ ਫਿਰ। ਜਿਹੜਾ ਤਾਂ ਜ਼ੋਰ ਲਾਉਣਾ, ਜਿਹੜਾ ਤਾਂ ਆਪਣਾ ਪੂਰਾ ਫਿੱਟ ਜ਼ੋਰ ਲਾਉਣਾ, ਉਹ ਨਹੀਂ ਫਿਰ ਲੱਗਣਾ ਫਿਰ।
ਬਲੌਗ ਹੋ ਗਿਆ ਸ਼ੁਰੂ ਆਪਣਾ ਤੇ ਆ ਆਪਣੇ ਖਿਡਾਰੀਆਂ ਵਾਸਤੇ ਸਮਾਨ ਆ ਚੁੱਕਿਆ।
ਤੇ ਅੱਜ ਦੀ ਖੇਡ ਕਰਦੇ ਆ ਜੀ ਸ਼ੁਰੂ।
ਠੀਕ ਹੈ ਜੀ,
ਤੇ ਅੱਜ ਦੀ ਖੇਡ ਜਿਹੜੀ ਹੈਗੀ ਆ, ਚਮਚ ਨੇ ਤੇ ਚਮਚਿਆਂ ਦੇ ਉੱਤੇ ਨਿੰਬੂ ਰੱਖ ਕੇ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਏਗਾ ਤੇ ਉਹ ਟਾਰਗੇਟ ਜਿਹੜਾ ਬੰਦਾ ਇਹਨਾਂ ਚੋਂ ਸਭ ਤੋਂ ਅੱਵਲ ਦਰਜੇ ਤੇ ਆਏਗਾ, ਉਹਨੂੰ ਸਾਡੇ ਲਈ ਇੱਕ ਸਰਪ੍ਰਾਈਜ਼ ਗਿਫਟ ਹੈ ਤੇ ਉਹ ਗਿਫਟ ਤੁਹਾਨੂੰ ਐਂਡ 'ਚ ਦਿਖਾਵਾਂਗੇ। ਇਹਦੇ ਲਈ ਤੁਸੀਂ ਬਣੇ ਰਹੋ, ਸਾਡੇ ਨਾਲ ਜੁੜੇ ਰਹੋ। ਤੇ ਤੁਹਾਨੂੰ ਆਪਣੇ ਪਾਰਟਿਸਪੇਟ ਜਿਹੜੇ ਬੰਦੇ ਆ, ਦੋ ਬੰਦੇ ਸਾਡੇ ਆ ਚੁੱਕੇ ਆ, ਦਿਖਾ ਮੜਾ ਇਹਨਾਂ ਨੂੰ। ਦੋ ਬੰਦੇ ਸਾਡੇ ਗੇਮ 'ਚ ਤਿਆਰ ਨੇ, ਮਿਸਟਰ ਕਾਲਾ ਜੀ ਤੇ ਮਿਸਟਰ ਅਵਤਾਰ ਜੀ। ਆ ਅਵਤਾਰ ਜੀ ਹੱਥ ਖੜਾ ਕਰਦੇ ਮੁੜੇ। ਅਵਤਾਰ ਜੀ ਰੈਡੀ ਨੇ? ਕਾਲਾ ਜੀ ਕਰਦੇ ਹੱਥ ਆ, ਕਾਲਾ ਜੀ ਦਾ ਹੱਥ ਖੜਾ ਹੈ।
ਹੱਥ ਖੜਾ ਕਰ ਦਿਓ। ਵੈਰੀ ਗੁੱਡ।
ਆ ਆ ਆਈ ਆ ਆ ਦੇਖ, ਆ ਲਾਈਨ ਮਾਰਤੀ ਉਰੇ, ਨਾਲੇ ਸੰਕਟ ਆ ਨਾ ਅਗਲੇ ਦਾ ਰੋਟੀ ਦਾ ਪਾਣੀ ਬਚਾ ਕੇ ਜਾਓ।
ਨਹੀਂ ਨਹੀਂ, ਆ ਜਾਓ ਹੁਣ। ਲਓ ਵੀ ਆ ਜਾਓ, ਆ ਜਾਓ, ਆਈ ਆ ਜਾਓ। ਅਮਨ ਜੀ ਵੀ ਆ ਚੁੱਕੇ ਆ। ਹਾਂ, ਤੇ ਇਸ ਬੰਦੇ ਵੱਲੋਂ ਸਾਰੀ ਗੇਮ ਆ ਸਪਾਂਸਰ ਕੀਤੀ ਜਾ ਰਹੀ ਹੈ। ਇਸ ਬੰਦੇ ਨੇ ਸਾਰਿਆਂ ਨੂੰ ਅੱਜ ਇਨਾਮ ਦੇਣਾ। ਲਓ ਜੀ ਰਾਜੀਵ ਜੀ, ਆ ਜਾਓ ਜੀ। ਇਧਰੋਂ ਗੇਮ ਸ਼ੁਰੂ ਹੋਣੀ ਆਪਣੀ, ਉਹ ਇੱਟਾਂ ਤੋਂ ਚੱਲਣਾ, ਇੱਟਾਂ ਤੋਂ ਚੱਲਣਾ, ਇੱਥੋਂ ਇੱਟਾਂ ਤੋਂ ਚੱਲਣਾ, ਇੱਥੋਂ ਚੱਲਣਾ ਪੰਜਾਂ ਬੰਦਿਆਂ ਨੇ।
ਉੱਤਰ ਲਾਈਨ ਤੋਂ ਲੈ ਕੇ
ਹਾਂ, ਇੱਟਾਂ ਤੋਂ ਲੈਣ ਤੱਕਰ।
ਸਰੀਆ ਲਾ ਦੇ ਮੈਂ ਕਹਿੰਦਾ
ਨਾ ਬਸ ਆਹ ਵੀ ਲੈਣ ਹੈਗੀ ਆ।
ਨੇੜੇ ਆ ਉਹ
ਨਹੀਂ ਨਹੀਂ, ਆ ਵੇ ਆ ਲੈਣ ਇੱਥੋਂ ਤੱਕ ਆਉਣਾ।
ਨਹੀਂ ਵਾਪਸ
ਐ ਵੀ ਉਹਦੇ ਯਾਰ ਪਾਣੀ ਪੀਣਾ।
ਆ ਵੇ ਖੁੱਲੀ ਗੱਡੀ, ਖੁੱਲੀ ਗੱਡੀ
ਆ ਲਾਈਨ ਤੋਂ ਇੱਥੋਂ
ਆ ਲੈਣ।
ਦੋ ਬੰਦੇ ਖੜੋ ਫਿਰ ਅੰਦਰ ਅੰਦਰ।
ਇੱਥੋਂ ਸ਼ੁਰੂ
ਆ ਸਾਰੇ ਆਪਣੇ ਖਿਡਾਰੀ ਪਹੁੰਚ ਚੁੱਕੇ ਆ, ਸਾਰੇ ਖਿਡਾਰੀ ਪਹੁੰਚ ਚੁੱਕੇ ਆ।
ਆਗਾ ਉਹ ਲੱਗ ਲੱਗ ਹੈ।
ਲਾਡੀ ਜੀ ਹੱਥ ਖੜਾ ਕਰੋ।
ਹਾਂਜੀ।
ਠੀਕ ਆ ਜੀ, ਆ ਜਾ ਵੀ ਕਰਨ, ਕਰਨ, ਕਰਨ ਹੱਥ ਖੜਾ ਕਰ।
ਹਾਂ, ਕੋਠੀ ਬੈਠੀ ਆ। ਹਾਂਜੀ ਹਾਂਜੀ।
ਭੱਟੀ ਸਾਹਿਬ ਹੱਥ ਖੜਾ ਕਰੋ।
ਪੱਟੇ ਉਹ ਦੱਸ ਤਾਂ ਸੀ ਕਿਆ ਕਰਿਆ ਵਾ, ਦੱਸੋ ਸੀ ਕਿਆ ਕਰਿਆ ਵਾ ਤੁਹਾਡਾ।
ਗੌਰਵ ਇੰਚਾਰਜ
ਜਿਹੜਾ ਤੋਂ ਕਹਿੰਦਾ ਤੂੰ
ਧੀਰਾ ਸਾਹਿਬ ਹੱਥ ਖੜਾ ਕਰੋ।
ਸਰ ਜੀ ਦੇਖੋ ਸਰ ਜੀ।
ਬਾਹਰ ਮੈਨੂੰ
ਪੰਜ ਬੰਦੇ ਆ ਜਾਓ,
ਆ ਚਮਚਾ ਤੁਹਾਡਾ ਹੀ ਹੈ, ਠੀਕ ਹੈ
ਵੀ ਇਕੱਠੇ ਨੂੰ ਜਾਣਾ ਜੀ, ਇੱਕ ਇੱਕ ਕਰੋ।
ਪੰਜਾਂ ਨੇ ਇਕੱਠੇ ਜਾਣਾ, ਪੰਜਾਂ ਨੇ ਇਕੱਠੇ ਵਾਪਸ ਆਉਣਾ।
ਠੀਕ ਹੈ। ਹਾਂ ਪੰਜਾਂ ਦੀ ਹੈ ਪੰਜਾ, ਤੁਸੀਂ ਪੰਜ ਬੰਦੇ ਕਿਹੜੇ ਨੇ?
ਮੈਂ ਆ ਜੀ।
ਜਿੱਤ ਜੂਗਾ।
ਪੰਜ ਕਰੋ। ਧੀਰੇ ਚੱਲ ਲਾਡੀ, ਚੱਲ ਨਾਲ।
ਨਾ ਨਹੀਂ ਰੋਕ ਉਹ ਪਹਿਲਾਂ ਯਾਰ ਮੇਰੀ ਸੁਣਦਾ ਲਓ, ਚੰਗੇ ਡਿਸਪਲਿਨ ਆ ਯਾਰ ਤੁਸੀਂ, ਆਖਿਰਕਾਰ YouTube ਤੇ ਹੋਣਾ ਯਾਰ।
ਠੀਕ ਆ ਜੀ।
ਐਡੇ ਬੇਸ਼ਰਮ ਬੰਦੇ ਮੇਰੀ ਟੀਮ ਵਾਲੇ ਯਾਰ, ਇਹ ਮੇਰੀ ਟੀਮ ਹੈ।
ਉਹਨੂੰ ਬੁਲਾ ਲਾ ਪੱਟੀ ਨੂੰ।
ਤੇ ਪੰਜ ਬੰਦੇ ਪਹਿਲਾਂ ਤਾਂ ਯੰਗ ਜਿਹੇ ਲੈ ਲੈਂਦੇ ਆਪਾਂ, ਚਾਰ
ਧੀਰੇ ਤੂੰ ਕਿੱਧਰ ਪਾਸੇ ਹੋਈ ਜਾਨਾ?
ਆ ਪੱਟੀ ਨੂੰ ਬਾੜ।
ਪੱਟੀ ਆ ਜਾ ਪੰਜਣਾ
ਪੱਟੀ ਨੂੰ ਵਾੜਾ ਚੱਲ, ਪੱਟੀ ਪੱਟੀ ਚੱਲ, ਪੱਟੀ ਵੜ ਗਿਆ, ਇਧਰ ਆ ਗਿਆ ਬਸ।
ਆ ਦੇਖੋ ਕਰੇ ਕੀ ਕਰਕੇ
ਕਿਆ ਮੇਰਾ ਟੇਪ ਨਹੀਂ ਲਾਈ।
ਉਹ ਸਾਰਾ ਟੇਪ ਲਾਇਆ।
ਉਹ ਟੇਪ ਨੂੰ ਵੀ ਸਭ ਦੇ ਚੈੱਕ
ਟੇਪ ਟੂਬ ਨਹੀਂ ਲਾਉਣੀ ਗੀ।
ਤੇ ਆਹ ਲੈ ਲਓ, ਪਹਿਲਾਂ ਹੀ
ਤੈਨੂੰ ਕਿਹਾ ਤਾਂ ਹੈਗਾ ਟੇਪ ਲਾ ਕੇ।
ਨਾ ਨਾ ਨਾ, ਚੋਰੀ ਪਹਿਲਾਂ ਹੀ ਬੰਦੇ ਜਗਾੜਬਾਜੀ ਵਾਲੇ।
ਜਗਾੜਬਾਜੀ ਬੰਦੇ ਦੀ ਜਗਾੜਬਾਜੀ ਕੱਲੀ ਕੱਲੀ ਚੈਕਿੰਗ ਹੋਊਗੀ, ਠੀਕ ਹੈ।
ਨਾ
ਟੀਮ ਕੱਟਦੀ ਐ।
ਆ ਚਮਚੇ ਹੀ ਅੱਗੇ ਕਰਦੇ ਨਾ ਹੈ ਨਹੀਂ ਇਹਨੂੰ ਚਮਚਾ।
ਜਗਾੜਬਾਜੀ ਵਾਲੇ, ਨਾ ਨਾ ਜਗਾੜਬਾਜੀ ਨਹੀਂ ਕਰਨੀ ਓਏ ਪੱਟੀ,
ਹਾਂ, ਮੇਰੇ ਕੋਲ ਕੁਛ ਨਹੀਂ।
ਹਾਂ ਹਾਂ ਫੜਾ।
ਜਗਾੜਬਾਜੀ ਨਹੀਂ ਕਰਨੀ।
ਜਗਾੜਬਾਜੀ ਵਾਲੇ ਸਾਡੇ ਕੋਲ, ਅਸੀਂ ਸਭ ਦੇ ਸੈਂਪਲ ਟੈਸਟ ਹੋਣਗੇ।
ਪੰਜ ਆ, ਪੰਜ ਬੰਦੇ।
ਹਾਂ ਪੰਜ ਆਉਂਦੇ ਆ, ਖੜ ਜੋ।
ਨਿੰਬੂ ਵੀ ਲਿਆਓ ਜੀ ਪੰਜ।
ਆਹ ਖੜ ਜਾ ਲੈਣ ਖੜੋ ਇੱਥੇ ਬਹਿ।
ਨਿੰਬੂ ਇੱਕੇ।
ਉਹ ਪੰਜ ਹੀ ਆ ਯਾਰ,
ਉਧਰ ਤਾਂ ਮੁੜ ਕੇ ਆਉਣਾ ਹੈ।
ਆ ਮੇਰੀ ਸ਼ਰਤਾਂ ਸੁਣ ਲਓ, ਠੀਕ ਹੈ। ਮੇਰੀ ਸ਼ਰਤ ਹੈਗੀ ਚਮਚੇ ਕਿਹਨੂੰ ਕਿਹਨੂੰ ਮਿਲ ਗਏ?
ਚਮਚਾ ਮੇਰੇ ਕੋਲ ਨਹੀਂ ਹੈਗਾ ਮੈਨੂੰ
ਜੜਾਂ ਜੀਆਂ ਵਿੱਚ ਆ ਜਾਣੀਆਂ ਯਾਰ ਮੇਰੇ।
ਹਾਂ ਬੱਚਾ ਮੈਂ ਚਮਚਾ ਤਾਂ ਚੱਕੇ ਬੰਦੇ ਵੰਡ ਲਓ।
ਜੜ ਤਾਂ ਹੀ ਤਾਂ ਜੜਾਂ ਵਿੱਚ ਰੱਖੀਆਂ।
ਆ ਫੜਾਓ, ਤੁਹਾਨੂੰ ਚਮਚੇ ਬਾਅਦ ਚ ਦੇਵਾਂਗੇ, ਨਹੀਂ ਸਾਰੇ ਚੇਪੀਆਂ ਲਾਉਂਦੇ ਤੁਸੀਂ,
ਟਾਟ ਨਹੀਂ ਵੀਰੇ, ਤਾਂ ਪੀ ਲੱਗਦੀ।
ਦੇਖ ਲਓ ਪਹਿਲਾਂ।
ਠੀਕ ਹੈ।
ਵਿਚਾਲੇ ਵਾਲੇ ਨੂੰ ਤਾਂ ਜੜ ਹੀ ਨਹੀਂ ਹੈਗੀ ਫਿਰ,
ਮੈਂ ਕਿਹਾ ਚਾਹੇ ਮੈਂ ਮੈਂ ਕਿਹਾ ਸਮਾਣੇ ਤੱਕ
ਹੈ
ਉਹਨੂੰ ਜੜ ਆਉਂਦੀ ਆ।
ਲੰਘ ਜਾਂਦਾ ਚਾਹੇ।
ਉਹ ਪਹਿਲਾਂ ਗੱਲ ਸੁਣ ਲਓ ਮੇਰੀ, ਜਿਹੜੀ ਆ ਨਿੰਬੂ ਤੇ ਰੱਖ ਕੇ ਲੈ ਕੇ ਜਾਣਾ, ਚਾਹੇ ਆਪਣਾ ਆਰਾਮ ਨਾਲ ਜਾਓ,
ਸਾ ਚੰਗਾ ਜਿਹਨੂੰ ਆਉਂਦੀ ਆਉਂਦੀ ਉਹ ਆਸਾ ਪਾਸਾ ਕਰੂਗਾ।
ਹਾਂ,
ਠੀਕ ਹੈ, ਚਾਹੇ ਤੇਜ਼ ਜਾਓ, ਕੋਈ ਇਹਦੇ ਚ ਟਾਈਮ ਨਹੀਂ ਹੈ। ਜਿਹੜਾ ਬੰਦਾ ਸਹੀ ਸਲਾਮਤ ਉਰੇ ਨਿੰਬੂ ਲੈ ਕੇ ਪਹੁੰਚ ਗਿਆ ਪਹਿਲਾਂ,
ਦੁਬਾਰਾ ਉਧਰ ਤੇ
ਜਾਣਾ ਆਉਣਾ ਬਸ।
ਹਾਂ ਪਹਿਲਾਂ ਪਹੁੰਚ ਗਿਆ, ਹਾਂ ਫਾਸਟ ਹੈ, ਪਰ ਉਹ ਇੱਟ ਨੂੰ,
ਦੁਬਾਰਾ ਫੇਰ ਆਉਣਾ।
ਆਉਣਾ ਵੀ ਵਾਪਸ ਹੈ ਜੀ।
ਹਾਂ ਉਹ ਇੱਟ ਨੂੰ ਪੈਰ ਲਾ ਕੇ ਆਉਣਾ, ਠੀਕ ਹੈ।
ਪਹਿਲਾਂ ਆਉਣਾ ਜੀ।
ਹਾਂ ਇੱਟ ਨੂੰ ਪੈਰ ਲਾ ਕੇ ਫਿਰ ਆਉਣਾ।
ਜਿਹੜਾ ਪਹਿਲਾਂ ਆ ਗਿਆ ਉਹ ਜੇਤੂ ਕਰਾਰ ਹੈ,
ਮੱਥਾ ਟੇਕ ਕੇ ਆਉਣਾ ਉੱਥੇ।
ਸਾਡੇ ਜੱਜ ਸਾਹਿਬ ਨੇ ਆ ਮਿਸਟਰ ਅਮਨਪ੍ਰੀਤ, ਤੁਸੀਂ ਚੈੱਕ ਕਰਨਾ ਕਿਹੜੇ ਬੰਦੇ ਨੇ ਪੈਰ ਲਾਇਆ, ਨਾਲ ਦੇ ਨਾਲ ਟੋਕ ਲੈਣਾ, ਠੀਕ ਹੈ।
ਨਹੀਂ ਇੱਧਰ ਖੜੂੰਗਾ ਮੈਂ ਤਾਂ,
ਹਾਂ ਇੱਧਰ ਵੀ ਚੈੱਕ ਕਰਨਾ, ਉੱਧਰ ਵੀ, ਠੀਕ ਹੈ।
ਨਾਲ ਹੀ ਜਾਣਾ ਗੇਮ ਦੇ।
ਹਾਂ ਆ ਚੱਲ ਲਾਡੀ ਇੱਧਰ,
ਟੇਪ ਤਾਰਤੀ ਆਉਣ ਤੱਕ ਜਾਇਆ ਆਉਣਾ ਤਾਂ ਮੈਂ।
ਮੈਂ ਉਧਰ ਹੀ ਖੜਦਾ ਤੁਹਾਨੂੰ।
ਟੇਪ ਤਾਰਤੀ ਆਉਣ ਤੱਕ ਜਾਇਆ ਆਉਣਾ ਤਾਂ ਨਹੀਂ ਤਾਂ ਮੈਂ। ਪਲੇਟਾਂ ਹੀ ਪਲੇਟਾਂ
ਇਹ ਤੁਹਾਡੀ ਜਿਹੜੀ ਸਖਤਾਈ, ਖੜ ਜਾ ਖੜ ਜਾ ਖੜ, ਨਿੰਬੂ ਮੇਰਾ ਆਦਾ ਫੜਾਈ, ਉਹ ਫੜਾਈ ਤੇ ਬਾਕੀ ਨਿੰਬੂ
ਪਲੇਟਾਂ ਵੀ ਆ ਰਹੀਆਂ ਜੀ। ਨਿੰਬੂ ਖਾ ਸਹੀ ਆ।
ਉਹ ਪਏ ਉੱਥੇ, ਸਹੀ ਆ।
ਉੱਥੇ ਪੈ ਨੇ
ਆਏ ਨਿੰਬੂ ਦੇਖ ਕਿਵੇਂ ਪਕੜਾਇਆ ਪਿਆ
ਉਹ ਲਿਫਾਫਾ ਅੰਦਰ ਹੀ ਦੇ
ਉਹ ਪਏ, ਉਹ ਪਏ ਉੱਥੇ, ਸਾਰੇ ਉੱਥੇ ਪਏ ਆ।
ਹੈ, ਕਿੱਥੇ ਆ?
ਮੇਰਾ ਨਿੰਬੂ ਮੈਨੂੰ ਦੇ ਦਿਓ।
ਨਿੰਬੂ ਘਰ ਨੂੰ ਦਿੱਤੇ ਜਾਣਗੇ।
ਕਿਸੇ ਨੂੰ ਉਹ ਕਿੱਥੇ ਰੱਖਤੀ ਨਿੰਬੂ?
ਹਾਂ, ਲੈ ਲੈ ਜਾਓ।
ਠੀਕ ਆ, ਕਾਲੇ ਕੋਲ ਆ। ਚੱਲ
ਓਏ ਇੱਥੇ ਰੱਖੇ
ਓਏ ਨਿੰਬੂ ਬਈ
ਚੱਲ ਬੰਦੇ ਨੂੰ
ਸਾਰੇ।
ਯਾਰ ਜੇਬ ਚ ਪਾਈ ਖੜਾ ਲੈ ਲੈ ਕਾਲੇ ਨਾ ਕੀ ਲਾ ਲਈ।
ਓ ਜਾ ਕਾਲਿਆ, ਤੂੰ ਵੀ ਸਕੀਮ ਲਾਈ ਖੜਾ। ਕਾਲਾ ਭਾਵੇਂ ਨਿੰਬੂ ਜੇਬ ਚ ਪਾਈ ਖੜਾ।
ਤੇ ਸਾਡੀ ਟੀਮ ਆ ਜਿਹੜੀ ਬਹੁਤ ਸ਼ਾਤਰ ਹੈ, ਇੰਨੀ ਸ਼ਾਤਰ ਟੀਮ ਹੈ। ਦੇਖੋ, ਇੱਕ ਨੇ ਚੇਪੀਆਂ ਲਾ ਲਈਆਂ ਸੀ, ਇੱਕ ਨਿੰਬੂ ਪਗੜਾਈ ਫਿਰਦਾ।
ਉਹ ਵਧੀਆ ਚੀਜ਼ ਹੈ।
ਆ ਕਾਲਾ ਸਕੀਮ ਲਾ ਗਿਆ ਨਿੰਬੂ ਦੀ।
ਆਪਣੀ ਸੈੱਟ ਆ ਤੁਹਾਡਾ ਗੱਲ ਪਾਓ, ਮੂੰਹ ਚ ਪਾ ਦੇਣਾ
ਓ ਗੈਪ ਘੱਟ ਦੋ,
ਓ
ਅਰੇ ਮੂੰਹ ਚ
ਗੈਪ ਜ਼ਿਆਦਾ,
ਗੈਪ ਘੱਟ ਦੋ ਮਾੜਾ ਜਿਹਾ।
ਪਾ, ਮੈਂ ਰੱਖੂ ਚਮਚਾ।
ਗੈਪ ਜ਼ਿਆਦਾ।
ਓ ਚੱਲ ਮੁੱਛਾਂ ਬਾਅਦ ਚ ਪਰੋੜੀ।
ਉਹ ਲਾਈਨ ਪਰ ਖੜੋ, ਲਾਈਨ ਪਰ।
ਠੀਕ ਹੈ।
ਤੇਰਾ ਬੈਲੈਂਸ ਕਰ ਜੀ।
ਹਾਂ, ਉਹ ਹੈ ਕੁਛ ਨਹੀਂ, ਹੱਥ ਨਹੀਂ ਲਾਉਣਾ। ਚਲੋ ਚਲੋ, ਮੂੰਹ ਚ ਪੈ ਗਿਆ ਚਮਚਾ ਪਹਿਲਾਂ ਸਾਡੇ
ਰੱਖ ਦੇ ਨਿੰਬੂ ਤੂੰ।
ਹੱਥ ਨਹੀਂ ਲਾਉਣਾ।
ਮੈਂ ਐ ਲਾਉਣਾ, ਐ ਤਾਂ ਖਾ ਜਾਊਂਗਾ।
ਹੱਥ ਨਹੀਂ ਲਾਉਣਾ। ਹਾਂ, ਕੁਛ ਨਹੀਂ ਕਰਨਾ, ਠੀਕ ਹੈ।
ਪੈਂਟ ਨਹੀਂ ਪਾਉਣੀ
ਹਾਂ,
ਉਹ ਜੱਜ ਅਗਰ ਦੇ ਦੇਗੇ ਉਹ ਕਰ ਟਾਣੇ ਦਾ ਗਿਣਨਾ।
ਯਾਰ, ਜਿਵੇਂ ਬੱਚਾ ਮੂੰਹ ਟਾਣੇ ਆ ਗਏ ਗਿਰ ਗਿਆ। ਆ ਦੇਖ, ਆਹ ਵਾਲੇ, ਆਹ ਵਾਲੇ।
ਉਹ ਸਾਰਾ ਇਹੀ ਤਾਂ ਸੰਕਟ ਆ, ਇਹੀ ਤਾਂ ਤੁਹਾਡਾ ਰਸਤਾ ਹੈ ਜਿਹੜਾ ਖਤਰਨਾਕ ਹੈ, ਜਿਹੜਾ ਤੁਸੀਂ ਲੰਘ ਕੇ ਜਾਣਾ। ਉਹ ਅਰੇ ਪੈਰ ਪਿੱਛੇ ਰੱਖ,
ਘੁੰਮ ਕੇ ਲਾਂਘ ਉਹ ਤੂੰ ਵੀ ਮਗਰ ਕਰ ਪੈਰ,
ਕੋਈ
ਹਾਂ,
ਲੈਣ ਤੇ ਪੈਰ।
ਕੋਈ ਉਹ ਹੱਥ ਪਰਾਂ ਕਰ, ਐ ਪਿੱਛੇ ਕਰ ਲਓ ਹੱਥ। ਐ ਜ਼ਰੂਰੀ ਨਹੀਂ ਹੈਗਾ ਤੇਜ਼ ਜਾਣਾ, ਆਰਾਮ ਨਾਲ ਜਾਓ। ਜਿਹੜਾ ਬੰਦਾ ਨਿੰਬੂ
ਹੌਲੀ ਹੌਲੀ ਜਾਓ।
ਜਿਹੜਾ ਪਹਿਲਾਂ ਆ ਗਿਆ ਬਾਈ ਉਹ ਜੇਤੂ ਆ।
ਜਿਹੜਾ ਪਹਿਲਾ ਆਉਣਾ, ਖੜ ਜਾਓ, ਖੜ ਗਏ, ਠੀਕ ਹੈ।
ਇੱਕ ਦੋ ਤਾਂ ਕਹਿ ਦੋ।
ਹੱਥ ਕਿਸੇ ਨੇ ਨੀ ਲਾਉਣਾ। ਚਲੋ, ਇੱਕ ਦੋ ਤਿੰਨ, ਆਰਾਮ ਨਾਲ ਜਾਓ। ਦੇਖੋ ਅਮਨ ਉੱਧਰ ਕਿਹੜਾ ਕਿਹੜਾ ਜਿਹੜਾ ਹੋਈ ਜਾਂਦਾ ਡਿਸਕ ਫੜ ਕੇ ਬਾਹਰ, ਫੜ ਕੇ ਬਾਹਰ ਨੂੰ ਲਿਆਈ, ਬਾਹਰ ਨੂੰ ਫੜ ਕੇ ਲਿਆਈ ਇਹਨੂੰ।
ਕਰਨ ਆ ਗਿਆ, ਕਰਨ ਆ ਗਿਆ, ਕਰਨ ਆ ਗਿਆ।
ਚੱਲ ਚੱਲ ਗੌਰਵ ਆ ਜਾ ਬਾਹਰ ਨੂੰ।
ਕਰਨ ਮੁੰਡਾ ਜੇਤੂ। ਗੌਰਵ ਗਿਆ, ਗੌਰਵ ਗਿਆ।
ਆ ਕਰਨ ਨੂੰ ਲਾ ਲਾ।
ਚੱਕ ਬਈ, ਲਾਡੀ ਵੀ ਗਿਆ। ਚੱਲ ਬਈ, ਭੱਟੀ ਵੀ ਗਿਆ। ਚੱਲ ਗਿਆਨੀ ਵੀ ਗਿਆ। ਗਿਆਨੀ ਦੀ ਨਿਗਾਹ ਖਹਿੰਦੀ ਹੋਈ। ਕਰਨ ਫਸਟ ਆ ਗਿਆ,
ਬਾਈ ਸਿੱਧੋ ਸੈਕਿੰਡ।
ਤੂੰ ਸੈਕਿੰਡ ਆ, ਥਰਡ ਆ,
ਕਰਨ ਫਸਟ ਆ। ਹਾਂ ਬਈ, ਫਸਟ ਕਿਹੜਾ?
ਆਇਆ ਜੀ
ਫਸਟ ਆ ਮੁੰਡਾ ਕਰਨਾ,
ਆ ਇੱਥੇ ਰੱਖ। ਹਾਂ ਬਈ, ਓ ਬੱਲੇ।
ਸੈਕਿੰਡ ਆਈ।
ਸੈਕਿੰਡ ਉਹ ਥਰਡ ਭੱਟੀ ਹਰਵੀਰ, ਚੌਥੇ ਨੰਬਰ ਤੇ ਗੌਰਵ ਔੜ।
ਥਰਡ ਹਰਵੀਰ, ਚੌਥੇ ਨੰਬਰ ਤੇ ਗੌਰਵ ਆਊਟ।
ਫਸਟ ਸੈਕਿੰਡ ਕਾਹਦੇ ਆਉਣ ਨੂੰ ਕਹਿਦਾ, ਤੁਸੀਂ ਕਹਿੰਦੇ ਜੇ ਹੌਲੀ ਜਾਓ ਤੇ
ਆ ਜਾਓ, ਆ ਜਾਓ, ਆ ਤਾਂ ਗਏ।
ਹਾਂ ਹਾਂ, ਬਸ ਆ ਜਾਓ ਬਾਹਰ ਹੁਣ ਤੁਸੀਂ ਆ ਜਾਓ।
ਆਪਣੇ ਚਮਚੇ ਫੜੋ, ਨਿੰਬੂ ਫੜਾ ਦਿਓ।
ਚਮਚਿਆਂ ਦਾ ਵੀ ਸਰ ਫਰਕ ਆ ਜੀ, ਦੇਖੋ ਮੇਰੇ ਵਾਲਾ ਚਮਚਾ ਦੇਖੋ ਸਰ ਕਹੇ ਜਿਹਾ ਜੀ, ਇਹ ਨਾ ਦੇਖੋ ਕਹੇ ਜਿਹਾ
ਇਹ ਚਮਚਾ ਤੁਹਾਨੂੰ ਗਿਫਟ ਆ, ਠੀਕ ਹੈ। ਆ ਫੜਾ
ਇਹ ਗਿਫਟ
ਇਹ ਚੌੜੇ ਮੂੰਹ ਵਾਲਾ ਜੀ ਇਹਨਾਂ ਦਾ।
ਪੰਜ ਨਹੀਂ ਤੁਹਾਡੇ
ਹਾਂ,
ਗਿਫਟ ਆ, ਇਹ ਗਿਫਟ ਆਈ।
ਸਕੰਜਵੀ ਸਕੰਜਵੀ ਬਣਾਉਣੀ ਸੀ।
ਹੈ। ਰੋਕ ਜਾ, ਰੋਕ ਜਾ, ਆ ਜਾਓ।
ਓ ਇਹ ਗੌਰਵ ਦਾ ਗੇਮ ਚੋਂ ਬਾਹਰ ਆ। ਚੱਲ ਬਾਹਰ ਵੀਰੇ, ਗੌਰਵ ਗੇਮ ਚੋਂ ਬਾਹਰ।
ਓ ਇੱਧਰ ਲਿਆ, ਇੱਧਰ ਕਿਹੜਾ ਆ
ਹਾਰੇ ਪਾਉਂਗੇ ਬਾਅਦ ਚ ਹੈ।
ਫਾਸਟ ਵਾਲੇ ਨੂੰ ਬੜੀ ਬੋਤਲ ਆ, ਬੜੀ ਬੋਤਲ ਆ ਫਾਸਟ ਵਾਲੇ ਨੂੰ।
ਆ ਬੰਦੇ ਉਹ ਆ। ਜ਼ੋਰ ਤੁਸੀਂ ਪੂਰਾ ਮਾਰਿਆ, ਠੀਕ ਹੈ, ਬਹੁਤ ਮਿਹਨਤ ਕੀਤੀ ਤੁਸੀਂ। ਜਿਹੜਾ ਸੈਕਿੰਡ ਆਇਆ ਤੂੰ ਵੀ ਲਾਈਨ 'ਚ ਲੱਗ ਜਾ। ਦੋ ਬੰਦੇ ਇੱਧਰੋਂ, ਠੀਕ ਹੈ ਤੁਹਾਡੇ ਚ।
ਸੈਕਿੰਡ ਲਾਡੀ ਆਇਆ, ਲਾਡੀ ਸੈਕਿੰਡ ਆ।
ਇੱਧਰ ਆ ਜਾਓ, ਇੱਧਰ ਆ ਜਾਓ, ਆ ਜਾ,
ਉਹ ਲੈ ਲਾ, ਉਹ ਲੈ ਲਾ, ਤੂੰ ਵੀ ਆ।
ਚੱਲ ਵੀ ਗੌਰ ਪੁੱਤਰ।
ਆ ਜਾ, ਆ ਜਾ।
ਮੈਂ ਤਾਂ ਲਾਸਟ
ਲਾਸਟ ਵਾਲਾ।
ਬਹੁਤ ਵਧੀਆ ਪਰਫਾਰਮ ਕੀਤਾ ਤੁਸੀਂ, ਠੀਕ ਹੈ।
ਠੀਕ ਹੈ ਜੀ।
ਅੱਛਾ, ਦੋ ਹੀ ਬੰਦੇ ਰਹੇ ਨੇ ਬਸ।
ਨਹੀਂ, ਉਹ ਸਰਦਾਰ ਸਾਹਿਬ ਕਿੱਧਰ ਹੈ?
ਓ ਆ ਹਾਰੇ ਹੋਏ ਨੂੰ, ਹਾਰੇ ਹੋਏ ਨੂੰ,
ਤੁਸੀਂ ਮਾਰਾ ਪੰਚਾਇਤ ਨਹੀਂ, ਤੁਸੀਂ ਤੁਸੀਂ ਪੰਚਾਇਤ ਚ ਤੁਰੇ ਸੀ, ਐ ਪੂਰੇ ਆਰਾਮ ਨਾਲ ਚੱਲੇ ਸੀ।
ਹਾਰੇ ਹੋਏ ਨੂੰ ਲਾਣ ਤਾਂ ਪਾਉ ਮੜੇ, ਲਾਣ ਤਾਂ ਪਾਉ ਇਹਨਾਂ ਨੂੰ।
ਆ ਆ ਬੰਦੇ ਨੇ, ਠੀਕ ਹੈ।
ਆ ਜਾਓ।
ਤੇ ਆ ਦੋ ਕੋਲਡ ਡਰਿੰਕ ਤਿੰਨ ਬੰਦੇ ਨੂੰ ਮਿਲਣੀ ਸੀ, ਪੰਜ ਭੱਜੇ ਤੁਸੀਂ।
ਬਹੁਤ ਮਿਹਨਤ ਕਰੀ।
ਅੱਛਾ, ਦੋ ਹੈਗੇ, ਠੀਕ।
ਆ ਵੀ ਆ ਰਹਿ ਗਿਆ ਕਰਨ।
ਤੇ ਤਿੰਨ ਦੋ
ਉਹ ਵੀ
ਫਸਟ ਫਸਟ
ਦੋ ਨੂੰ
ਫਾਸਟ ਸੈਕਿੰਡ ਆ, ਪੋਜੀਸ਼ਨ ਚ ਆਏ ਆ, ਪੋਜੀਸ਼ਨ ਚ।
ਸੈਕਿੰਡ ਹੈਗੇ ਆ,
ਠੀਕ ਹੈ।
ਫਸਟ ਸੈਕਿੰਡ ਵਾਲੇ ਆ।
ਫਸਟ
ਅਵਤਾਰ ਲਿਆ।
ਕੱਲ ਦੇਖੀ ਜਾਊ ਓਏ।
ਰੇਸ ਕਿਹ ਵੀ ਰੇਸ ਤਾਂ ਕਹਿ ਦੀ ਆਉਣਾ ਬਸ
ਆ ਜਾ। ਫਸਟ ਸੈਕਿੰਡ ਵਾਲੇ।
ਹਾਰੇ ਜਾਉਂਗੇ।
ਗਿਰਨਾ ਨਹੀਂ ਚਾਹੀਦਾ।
ਹਾਂ,
ਹੈਪੀ, ਤੈਂ ਵੀ ਭੱਜਣਾ ਹੈ?
ਨਹੀਂ ਨਹੀਂ,
ਵੀ ਲੈ ਨਾ ਭੱਜਣਾ।
ਵੀਰੇ ਪੀਂਦਾ ਵੀਰੇ ਜੀ ਇੰਜੋਏ ਬਹੁਤ ਚਿਰ ਤੱਕ ਆ ਜਾਓ
ਹੈਂ? ਹਾਂ ਹਾਂ, ਤੁਸੀਂ ਪੀਓ। ਹੁਣ ਤੁਸੀਂ ਤਿੰਨ ਹੀ ਰਹਿ ਗਏ, ਠੀਕ ਹੈ?
ਆਜੋ
ਜਿਹੜੇ ਦੋ ਬੰਦੇ ਬਚਦੇ ਆ, ਤੁਹਾਨੂੰ ਟੈਸਟ ਲਈ ਹੈਗਾ ਇੱਕ ਰਾਉਂਡ ਹੋਰ, ਠੀਕ ਹੈ?
ਉਹ ਆ ਬਸ ਕਰਨ।
ਆਜਾ ਬਈ।
ਹਾਂ, ਕਰਨ ਤੂੰ ਫਾਸਟ ਹੈ, ਰੁਕ ਜਾਓ, ਹਜੇ ਫਾਸਟ ਨਿਕਲਣਾ ਹੈ ਨਾ ਜੋ ਇੱਥੇ ਇਸ ਟੀਮ ਚੋਂ ਵੀ, ਹ- ਹਜੇ ਹਜੇ ਇਸ ਟੀਮ ਚੋਂ ਵੀ ਆਉਣਾਗਾ।
ਦੰਦਾ ਦੰਦਾ ਜਨਾਬ।
ਜਸ਼ਨ ਮਨਾ ਲਓ,
ਦੰਦਾਂ ਜਾਂ ਨਹੀਂ ਦੱਬਣਾ।
ਜਿਵੇਂ ਮਰਜ਼ੀ ਦੱਬੋ, ਠੀਕ ਹੈ? ਇਹ ਤੁਸੀਂ ਦੇਖਣਾ ਕਿਵੇਂ ਜਾਣਾ, ਠੀਕ ਹੈ?
ਇਹ ਤੁਹਾਡੇ ਤੇ ਆ।
ਹਾਂ, ਰੁਕ ਜਾਓ,
ਠੇਕੇਦਾਰ ਨੇ ਨਿੰਬੂ ਖਾ ਜਾਣਾ।
ਕਿਆ ਖਾਇਆ ਨਿੰਬੂ
ਹਸਾਉਣਾ
ਹਸਾਓ ਨਾ ਵੀ, ਹਸਾਓ ਨਾ।
ਰੁਕ ਜਾਓ, ਰੁਕ ਜਾਓ।
ਹਸਾਉਣਾ ਬਈ।
ਮੈਂ ਕਹਿੰਦਾ ਅੱਜ ਦਾ ਬੰਦਾ
ਆ ਪੂਰੇ ਤਿਆਰੀ ਹੈ?
ਹਾਂਜੀ, ਵਨ।
ਇੱਕ ਦੋ ਤਿੰਨ,
ਚੱਲ ਬਈ ਠੇਕੇਦਾਰ।
ਜਾਓ ਜਾਓ ਤੇ
ਉਹ ਬਾਈ ਤਾਂ ਗਿਆ। ਉਹ ਕਾਲਾ ਕਾਲਾ, ਉਹ ਕਾਲਾ ਵੀ ਗਿਆ। ਉਹ ਤਿੰਨੇ ਹੀ ਆਊਟ, ਉਹ ਤਿੰਨੇ ਹੀ ਤਿੰਨੇ ਹੀ ਆਊਟ।
ਇਸ ਤੇਰੇ ਫੜਾ ਨਿੰਬੂ।
ਲਾਡੀ ਤੇ ਕਰਨ ਹੀ ਰਹਿ ਗਏ।
ਇਸ ਗੇਮ ਦੇ ਦੋ ਰਾਉਂਡ ਸੀ, ਹੁਣ ਸਿਰਫ ਦੋ ਬੰਦੇ ਬਚ ਗਏ ਆਪਣੇ, ਲਾਡੀ ਤੇ ਕਰਨ, ਠੀਕ
ਤੇ ਬਹੁਤ ਆਸ
ਕਰਨ
ਹੈ? ਜਿਹੜਾ ਤੁਹਾਡੇ ਚੋਂ ਫਸਟ ਆਣਾ ਉਹਨੂੰ ਸਰਪ੍ਰਾਈਜ਼ ਇਨਾਮ ਹੈ, ਜਿਹੜਾ ਸੈਕਿੰਡ ਆਉਣਾ ਉਹਨੂੰ ਵੀ ਇਨਾਮ ਹੈਗਾ, ਠੀਕ ਹੈ?
ਉਹਨੂੰ ਵੀ ਹੈਗਾ ਨਾਮ।
ਉਹਨੂੰ ਵੀ ਹੈਗਾ ਪਰ ਘੱਟ ਹੈ।
ਤੁਸੀਂ ਯਾਦ ਦੱਸ ਦੋ
ਤਿੰਨ ਜਣ ਤਿੰਨ ਜਣੇ ਚਾਹੀਦਾ, ਮੈਂ ਥਰਡ ਤਾਂ
ਤਿੰਨ ਨਹੀਂ ਭਰਾਵੋ, ਹੁਣ ਦੋਨੇ ਕੰਪੀਟੀਸ਼ਨ ਦਾ ਕਰਨਗੇ, ਲੜਨਗੇ ਤਾਂ ਹੈ ਉਹ, ਹੁਣ ਦੋਨੇ ਭੱਜਣਗੇ ਤਾਂ ਹੈ ਉਹ।
ਦੋ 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 ਚ ਹੁੰਦਾ ਮੁਕਾਬਲਾ, ਮੁਕਾਬਲਾ ਦੋ ਚ ਹੁੰਦਾ, ਮੁਕਾਬਲਾ ਦੋ ਚ ਹੁੰਦਾ ਹਮੇਸ਼ਾ,
ਭਾਈ ਜੀ। ਇਹ ਜਿੱਤਣ ਦੀ ਗੱਲ ਹੋਈ ਸੀ, ਇਹ ਨਹੀਂ ਹੋਈ ਹੈਗੀ।
ਤੇ ਰੇਸ ਥੋੜੀ ਹੋਈ ਦੀ ਇਹ।
ਮੁਕਾਬਲਾ ਦੋ ਚ।
ਹਾਂ
ਅੱਛਾ, ਇੱਥੇ ਨਾਰੇ ਵਿੱਚ ਨਾਰੀ ਸ਼ਕਤੀ, ਨਾਰੀ ਸ਼ਕਤੀ।
ਤੂੰ ਚੁੱਪ ਕਰ, ਚੁੱਪ ਕਰ ਤੂੰ।
ਠੰਡਾ ਪੀ ਕੇ ਥੋੜੇ।
ਉਹ ਭਾਈ ਗਾਨੀ ਭੂਖ ਪਿਲਾ
ਨੂੰ ਐ ਪਤਾ ਜੀ ਸਾਨੂੰ ਚੱਲਦੇ ਬੰਦੇ ਆ।
ਹਾਂ, ਉਹ ਤੂੰ ਉਹ ਤੂੰ ਜੱਜ ਸਾਹਿਬ ਨਾਲ ਬੋਲਦਾ, ਜੱਜ ਸਾਹਿਬ
ਜਾਂਦਾ ਸਾਲਾ ਹੋ ਗਿਆ।
ਇਹਨੂੰ ਬਾਹਰ ਕੱਢੋ ਓਏ।
ਦੱਸ ਬਾਹਰ ਕਰੋ।
ਨਹੀਂ, ਜੱਜ ਦਾ ਫੈਸਲਾ ਟੱਲ।
ਇਹ ਕੋਈ ਕਾਮਰੇਟਾਂ ਦੀ ਪਾਰਟੀ ਨਹੀਂ।
ਨਾ ਨਾ,
ਹਾਂ,
ਯਾਰ ਛੋਟਾ ਛੇਤਾ ਨਹੀਂ ਨਹੀਂ, ਮੈਂ ਹੀ ਛੋਟਾ ਲੈਣਾ ਬਾਈ।
ਆ ਤੇਰਾ ਛੋਟੇ ਨਾਲ ਹੀ ਆ ਗਿਆ ਫਸਟ।
ਇੱਟਾਂ ਰੱਖੀਆਂ ਜਾਣਗੀਆਂ ਥੱਲੇ।
ਸੁਣੋ, ਇਹ ਆਪਾਂ ਦੱਸਿਆ ਜਾਊਗਾ ਤੁਹਾਨੂੰ, ਹੁਣ ਤੁਸੀਂ ਆਪਣਾ ਆਪ ਦੇਖਿਓ, ਠੀਕ ਹੈ?
ਹੌਲੀ ਚੱਲੇ, ਤੇਜ਼ ਚੱਲੇ, ਜਿਹੜਾ ਤੁਹਾਡੇ ਚੋਂ ਫਸਟ ਆਇਆ।
ਹਾਂ, ਜਿਹੜਾ ਪਹਿਲਾਂ ਪਹੁੰਚਿਆ
ਹੁਣ ਤੁਹਾਡੇ ਚੋਂ ਆ।
ਇਹ ਹੁਣ ਟਾਈਮ ਲਾਓ ਵੀਹ ਸਕਿੰਟ ਦਾ,
ਉਹਨੇ ਆਉਣਾ, ਠੀਕ ਹੈ? ਆ ਲੈ ਤੇਰਾ ਨਿੰਬੂ ਤੈਨੂੰ
ਨਹੀਂ,
ਜਿਹੜਾ ਪਹਿਲਾਂ ਆ ਗਿਆ ਉਹ।
ਦੇਦਾ, ਠੀਕ ਹੈ?
ਵੀਹ ਸਕਿੰਟ ਦਾ ਰੋਡ ਵੱਧਦੇ ਜਾਂਦੇ ਆ
ਟਾਈਮ ਨਹੀਂ ਹੁਣ, ਜਿਹੜਾ ਤੁਹਾਡੇ ਚੋਂ ਫਾਸਟ ਆਇਆ, ਠੀਕ ਹੈ?
ਨਿੰਬੂ ਛੱਡ ਲੈਣਾ ਫਿਰ ਕਿਸੇ ਨਾ ਕਿਸੇ ਨੇ।
ਰੁਕ ਜਾਓ,
ਅੱਜ ਕੁੱਤੇ ਵਾਂਗ ਰੌਂਡ ਵੱਧਦੇ ਜਾਂਦੇ, ਦੂਏ ਰਾਉਂਡ 'ਚ ਭੱਜਣ।
ਪਿੱਛੇ ਨੂੰ ਹੋ ਜਾ ਬਾਈ, ਪਿੱਛੇ ਨੂੰ ਹੋ ਜਾ।
ਹਾਂ ਰੁਕ ਜਾਓ, ਖੜਦਾ ਖੜਦਾ ਮੈਂ ਕਰਦਾ। ਤਿਆਰ ਹੈ?
ਲਓ ਜੀ, ਇੱਕ ਪਾਸੇ ਅਫਸਰ।
ਹੱਥ ਨਹੀਂ, ਹੱਥ ਨਹੀਂ, ਨੋ ਨੋ। ਇੱਕ ਦੋ ਤਿੰਨ। ਦੇਖੀ ਬੈਠ
ਉਹ ਗਿਰ ਗਿਆ, ਗਿਰ ਗਿਆ, ਗਿਰ ਗਿਆ, ਆਊਟ।
ਓਏ ਓਏ, ਨਾ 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 ਨਾ, ਲਾਡੀ ਗਿਆ।
ਲੈ ਲੈ ਮੁੰਡਾ ਕਰਨ ਕਹਿੰਦੇ ਹਿੰਮਤ ਮਾਰ
ਉਹ ਹੌਲੀ ਹੌਲੀ
ਕਰਨ ਹੌਲੀ, ਕਰਨ ਹੌਲੀ, ਕਰਨ ਮਾਨ ਨਾ ਕਰੀ, ਕਰਨ ਮਾਨ ਨਾ ਕਰੀ।
ਹੌਲੀ ਹੌਲੀ, ਰੁਕਣਾ ਨਹੀਂ ਚਾਹੀਦਾ।
ਹਾਂ, ਮੈਨੂੰ ਲਾ ਤੈਂ
ਮੁੰਡਾ ਜੇਤੂ ਆ ਮੇਰੇ ਵੀਰਿਓ।
ਓਏ ਹੋਏ ਕਰਨ, ਵਾਹ ਵੀ ਵਾਹ, ਕੀ ਬਾਤ।
ਇਹਦਾ ਨਿੰਬੂ ਚੈੱਕ ਕਰੋ ਪਹਿਲਾਂ।
ਤਾੜੀਆਂ ਕਰ ਲਈ, ਤਾੜੀਆਂ ਬਈ, ਤਾੜੀਆਂ ਕਰ ਲਈ,
ਤਾੜੀਆਂ ਮਾਰ ਦੋ ਭਾਈ, ਆ ਭਾਈ ਤਾੜੀਆਂ ਮਾਰੋ ਸਾਰੇ ਜਣੇ।
ਨਿੰਬੂ ਨੂੰ ਥੁੱਕ ਦਾ
ਪਹਿਲਾਂ ਤਾਂ ਇਹਦੇ ਮੁੰਡੇ ਵਾਸਤੇ ਪਹਿਲਾਂ ਤਾੜੀਆਂ ਮਾਰੋ ਯਾਰ, ਦਸ ਬੰਦੇ ਨੂੰ ਹੁੰਦਾ ਹੌਸਲਾ ਯਾਰ।
ਤਾੜੀਆਂ ਮਾਰੋ ਕਰਨ ਵਾਸਤੇ, ਤਾੜੀਆਂ ਮਾਰੋ।
ਆਹ ਮੁੰਡਾ ਅੱਜ ਦਾ ਆਪਣੀ ਗੇਮ ਦਾ ਰਿਹਾ ਜੇਤੂ, ਤੇ ਜਿਹੜਾ ਇਹਦੇ ਲਈ ਹੈ ਸਰਪ੍ਰਾਈਜ਼ ਉਹ ਤੁਹਾਨੂੰ ਹੁਣੇ ਦੱਸਦੇ ਆ ਫਸਟ ਤੇ ਸੈਕਿੰਡ।
ਮਾਝੇ ਦੀ ਬੋਤਲ
ਪਹਿਲਾਂ ਜਿਹੜੇ ਆਪਣੇ ਬੰਦੇ ਹਾਰੇ ਨੇ,
ਲਿਆਓ ਚੱਕ ਕੇ ਉਹਨਾਂ ਨੂੰ ਦੇ।
ਆਜੋ ਕਾਲੇ, ਚੱਲ ਪਰ ਆਪਣੀ ਟੀਮ 'ਚ ਕੋਈ ਡਿਸਪਲਿਨ ਨਹੀਂ ਹੈ। ਆ ਲਓ ਲਾਡੀ,
ਆ ਮੈਨੂੰ ਸੈਕਿੰਡ ਨੂੰ ਆਹੇ
ਨਾ ਨਾ ਰੁਕ ਜਾ,
ਖੜ ਜਾ,
ਸਾਰਿਆਂ ਨੂੰ ਮੂੰਹ ਤਾਂ ਗਿੱਲਾ ਕਰ।
ਮੂੰਹ ਗਿੱਲਾ ਕਰ ਹੋ ਗਿਆ। ਇਹ ਆਪਣੇ ਉਹਨਾਂ ਨੂੰ ਤਾਂ ਦੇ ਪਹਿਲਾਂ ਹੈ।
ਬੜੀ ਸਾਰਿਆਂ ਨੂੰ ਮਾ
ਇਹ
ਬੜੀ ਸਾਰਿਆਂ ਨੂੰ ਆ,
ਨਾ ਥੋੜੀਆਂ ਵਿੱਚ ਬੜੀ ਪਈ ਜਾਊਗੀ।
ਇਹ ਸਾਡੇ ਜੱਜ, ਇਹ ਸਾਡੇ ਜੱਜ ਸਾਹਿਬ ਵਾਸਤੇ ਆ, ਇਹ ਸਾਡੇ ਕੈਮਰਾਮੈਨ ਵਾਸਤੇ ਆ।
ਵੱਡੀ ਸਾਰਿਆਂ ਨੂੰ ਆ, ਵੱਡੀ ਸਾਰਿਆਂ ਨੂੰ ਆ।
ਆ ਨਿੰਬੂ ਆ ਗਿਆ, ਆ ਜਾਓ।
ਚੱਲ ਬਈ ਡਿੱਕੀ ਖੋਲ, ਇੱਥੇ ਲੈ ਆ ਨਾਮ ਇੱਥੇ।
ਹੈ ਉਰੇ ਲੈ ਕੇ ਆਉਂਗਾ ਮੈਂ।
ਵੱਡੇ ਗਿਫਟਾ ਕੀ ਦਿਲ ਕਿਉਂ ਰਿਹਾ
ਠੇਕੇਦਾਰ ਨੂੰ ਪਹੁੰਚਦਾ ਗਿਆ ਤਾਂ ਉੱਥੇ ਥੋੜਾ ਜਿਹਾ ਫਰਕ ਰਹਿ ਗਿਆ।
ਹਾਂ,
ਪਹੁੰਚਦਾ ਸੀ ਦੋਏ ਵੀ ਜਾਣਾ ਉਹ ਤੇਜ਼ ਹੋ ਲੈ ਜਾਂ ਹੌਲੀ ਹੌਲੀ ਉਹ ਥੋੜਾ ਜਿਹਾ ਪੈਰਾਂ ਦਾ ਝਟਕਾ ਪੈਂਦਾ ਨਾ ਜਦ ਉਹ ਡਿੱਗਦਾ।
ਹੁਣ ਕਾਰਡ ਨਾ ਲਵਾ ਦਿਓ ਦੁਬਾਰਾ।
ਮੁੜਦੇ ਹੋਣਗੇ ਮੁੰਡਿਆਂ ਨਾਲ ਇੱਕਦਮ।
ਆ ਜ਼ੋਰ ਨਾਲ ਵੱਜਦੀ
ਇਹਦਾ ਪਰਾਂ ਦਾ ਰੇਸ ਆ
ਉਹਨੂੰ ਕਿਵੇਂ ਪਤਾ ਹੈਗਾ
ਲੋ ਜੀ, ਆ ਸਾਡੇ ਫਸਟ ਨਾਮ ਨੂੰ ਆ ਜਾਓ। ਪਹਿਲਾਂ ਸਾਡਾ ਫਸਟ ਨਾਮ ਆਵੇ ਭਾਈ।
ਆਟੇ ਥੈਲੀ
ਫਸਟ ਨਾਮ।
ਪੰਜ ਕਿਲੋ ਦੀ ਆਟੇ ਦੀ ਥੈਲੀ।
ਲਿੱਦੜ ਪਾਪੜ ਪਕੜ।
ਹਾਂ ਲੈ ਲਾ ਲੈ ਲਾ ਜਾਂਦੇ
ਹਾਂ ਲਮਾੜਾ
ਆ ਲੋ,
ਜਾ ਮੈਨੂੰ ਦੇ ਦੀ।
ਪੂਰਾ ਨਹਿਰ ਪਰ ਤੇਲ ਪੂਰਾ ਚੱਲ
ਇਹ ਸਾਡਾ ਪਹਿਲਾ ਜਿਹੜਾ ਵਿਨਰ ਰਿਹਾ ਕਰਨ, ਇਹਨੇ ਜਿੱਤੀ ਆ ਪੰਜ ਕਿਲੋ ਆਟੇ ਦੀ ਥੈਲੀ।
ਤੇ ਗਰੀਬਾਂ 'ਚ ਕਣਕ ਆਈ ਹੈ ਜੀ।
ਥੈਲੀ।
ਠੀਕ ਹੈ, ਗਰੀਬ ਨਹੀਂ ਹੈਗਾ ਵੀਰੇ, ਜਿੱਤਿਆ ਅਗਲੇ ਨੇ, ਮਿਹਨਤ ਕੀਤੀ
ਹੂੰ ਹੂੰ
ਤੇ ਵੀਰੇ ਰੁਪਈਏ ਹੀ ਹੋਵੇ
ਦੋ ਦਿਨਾਂ ਤੋਂ। ਠੀਕ ਹੈ, ਹੈਂ ਹਾਂ, ਇਹਦਾ ਮਾਣ ਆ ਬੰਦੇ ਨੇ ਜਿੱਤਿਆ, ਤੇਰਾ ਪਹਿਲਾ ਇਨਾਮ ਆ।
ਜਿੱਤਿਆ, ਜਿੱਤਿਆ ਦਾ ਰੁਪਈਆ ਹੀ ਬਹੁਤ ਹੁੰਦਾ।
ਤੇ ਆਹ ਲਾਡੀ ਨੇ ਸੈਕਿੰਡ
ਪੰਜਾਬ ਸਰਕਾਰ ਵੱਲੋਂ।
ਲਾਡੀ ਤੂੰ ਤੜਕਾ ਲਾ ਲਈ ਅੱਜ।
ਆਇਆ। ਲਾਡੀ ਆ ਤੇਰੇ ਲਈ ਤੇ ਹਾਂ
ਵੀਰੇ ਸੱਚੀ ਗੱਲ ਆ, ਸੌ ਮਾਰਾ ਦੀ ਤੇਲ ਅੱਜ ਘਰਾਂ ਮੁੱਕਿਆ ਹੋਇਆ ਤਾ।
ਆਏ ਹਾਏ,
ਤੇ ਹੋ ਗਿਆ ਨਾ ਪੂਰਾ ਫਿਰ, ਦੇਖ ਲੈ।
ਹਾਂ, ਰੱਬ ਆਪੇ ਸਾਰਦਾ।
ਲੱਗ ਗਿਆ, ਲੱਗ ਗਿਆ ਤੜਕਾ ਫਿਰ।
ਹਾਂ, ਇਹ ਸੈਕਿੰਡ ਇਨਾਮ ਆ ਭਾਈ, ਬੰਦੇ ਦਾ ਬਹੁਤ ਮਿਹਨਤ ਕੀਤੀ। ਤੇ ਤੁਸੀਂ ਵੀ ਸਾਰੇ ਦੱਸੋ ਕਿਵੇਂ ਗੇਮ ਖੇਡ ਕੇ ਮਜ਼ਾ ਆਇਆ?
ਬਹੁਤ ਵਧੀਆ ਬਾਈ।
ਤੇ ਉਹ
ਤੂੰ ਵੀ ਦੱਸ
ਤੜਕਾ ਲੱਗ ਗਿਆ।
ਹਾਂ, ਆਟਾ ਲੈ ਕੇ ਸਾਈਡ ਤੇ ਹੋ ਗਿਆ।
ਖੁਸ਼ ਆ ਗੇਮ ਖੇਡ ਕੇ ਮਜ਼ਾ ਆਇਆ?
ਹਾਂ ਜੀ ਹਾਂ, ਬੜਾ ਮਜ਼ਾ ਆਇਆ।
ਚਮਚਾ ਫ੍ਰੀ।
ਤੇ ਬਸ ਹੁਣ ਹੁਣ ਇਹ ਚਮਚਾ ਤੁਹਾਨੂੰ ਸਾਰਿਆਂ ਨੂੰ ਫ੍ਰੀ ਆ, ਠੀਕ ਹੈ।
ਹਾਂ, ਚਮਚੇ ਆਪਾਂ ਰੱਖਣੇ ਆ, ਫਿਰ ਆਪਣੇ ਕੰਮ ਆਉਣੇ ਆ।
ਤੇ ਅਗਲੀ ਵਾਰ ਇਹ ਤੋਂ ਵੀ ਵਧੀਆ ਇਨਾਮ ਦੇਵਾਂਗੇ ਆਪਾਂ।
ਹਰ ਸ਼ਨੀਵਾਰ ਨਾਮ ਵੱਧਦਾ ਜਾਣਾ,
ਅਗਲੇ ਜਿਹੜੇ ਅਗਲੇ ਸੈਟਰਡੇ ਹੋਊਗੀ ਨਵੀਂ ਗੇਮ, ਉਹ ਤੇ ਹੋਰ ਵੀ ਵਧੀਆ ਇਨਾਮ ਆਪਾਂ ਦੇਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ।
ਅਗਲੇ ਸੈਟਰਡੇ ਪਤਾ ਕਿਆ ਹੋਗੀ?
ਅਗਲੇ ਸੈਟਰਡੇ ਨਾਮ ਵੱਧ ਜਾਣਾ।
ਤੇ ਆਪਣਾ ਚੈਨਲ ਕਰੋ ਜੀ ਰਾਣਾ ਤੇਰਾਂ ਸਬਸਕ੍ਰਾਈਬ, ਤੇ ਤੁਸੀਂ ਵੀ ਕਮੈਂਟਾਂ 'ਚ ਦੱਸੋ ਤੁਹਾਨੂੰ ਸਾਡੀ ਕੰਟੈਸਟ ਕਿਵੇਂ ਲੱਗਿਆ ਤੇ
ਮੈਰਾਥਨ ਮੈਰਾਥਨ ਦੌੜ ਨਹਿਰ ਤੱਕ। ਵੀਰ।
ਫਰਾਟੇ ਪੱਕੇ ਦਿੱਤੇ ਜਾਣਗੇ।
ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ। ਗੌਰਵ, ਤੂੰ ਕੁਝ ਕਹਿਣਾ ਚਾਹੂਗਾ? ਤੇ ਹਾਂ
ਦਾ ਗੌਰਵ ਨੇ ਕੁਛ ਨਹੀਂ ਕਹਿਣਾਗਾ।
ਮੈਂ ਤਾਂ ਤੁਹਾਨੂੰ ਰਾਜਨੀਤਿਕ ਚ ਆ ਜਾਂਦਾ ਜੀ ਜ਼ਿਆਦਾ।
ਇਸ ਵਾਰੀ ਆਪਣੇ ਬੰਦਿਆਂ ਨੂੰ ਆਪਾਂ ਜਿਵੇਂ ਕਿ ਕੋਲਡ ਡਰਿੰਕ ਪਿਆਈ, ਆਟਾ ਦਿੱਤਾ, ਤੇਲ ਵੀ ਦਿੱਤਾ ਬਾਈ ਨੂੰ, ਹਨਾ ਗਿਆ ਇੱਧਰ।
ਆ ਸਾਡੇ ਤਾਂ ਹਾਂ
ਤੇ ਆਉਂਦੀ ਵਾਰੀ ਆਪਾਂ ਵਧੀਆ ਨਾਮ ਲੈ ਕੇ ਆਵਾਂਗੇ, ਤੇ ਤੁਸੀਂ ਦਿਲੋਂ ਖੇਡ ਨੂੰ, ਖੇਡ
ਐਲ ਈ ਡੀ ਦੇਵਾਂਗੇ।
ਹਾਂ ਦਿਲੋਂ ਤੇ ਪੇਸ਼ੈਂਸ ਲੈਵਲ, ਠੀਕ ਹੈ।
ਨਾਲ ਜੁੜੋ, ਠੀਕ ਹੈ? ਦਿਲੋਂ
ਚੈਨਲ
ਆ ਸਰ ਤੁਸੀਂ
ਚੈਨਲ।
ਤੇ
ਵੀ ਸਰ ਦੇ ਚਾਰ ਬੋਲ ਹੀ
ਆਓ ਜੀ,
ਆ ਆ ਸਾਡੇ
ਨਹੀਂ ਨਹੀਂ ਚਾਹੀਦੇ ਆ।
ਚੈਨਲ ਸਾਡਾ
ਨਹੀਂ, ਇਹ ਆਪਣੇ ਜਿਹੜੇ
ਰਾਜਨੀਤਿਕ
ਪਹਿਲਾਂ ਤਾਂ
ਨਹੀਂ, ਇਹ ਸਾਡੇ ਜੱਜ ਸਾਹਿਬ ਜੀ,
ਰਾਜਨੀਤਿਕ ਗੱਲਾਂ।
ਪਹਿਲਾਂ ਤਾਂ
ਜੱਜ ਸਾਹਿਬ ਜੀ, ਜੱਜ ਸਾਹਿਬ
ਤੁਸੀਂ ਆਪਣੀ ਟੀਮ ਨੂੰ ਥੋੜਾ ਜਿਹਾ ਦੱਸੋ ਵੀ ਕਿਵੇਂ ਖੇਡਣਾ, ਕਿਵੇਂ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਛੋਟੇ ਭਰਾ ਕਰਨ ਨੂੰ ਬਹੁਤ ਬਹੁਤ
ਹਾਂ, ਆ ਜਾ ਕਰਨ, ਜੇਤੂ
ਕਰਨ ਨੂੰ ਬਹੁਤ ਬਹੁਤ ਵਧਾਈ।
ਮੁਬਾਰਕਬਾਦ ਆ ਜੀ, ਤੇ ਸਾਡਾ
ਤਾੜੀਆਂ ਮਾਰ ਦਿਓ ਭਾਈ।
ਵਾਹ ਜੀ ਵਾਹ।
ਭਰਾ ਲਾਡੀ ਨੂੰ ਬਹੁਤ ਬਹੁਤ
ਵਿਨਰ ਲਾਡੀ।
ਆ ਜਾ ਬਈ ਲਾਡੀ, ਆ ਜਾ।
ਮੁਬਾਰਕਾਂ।
ਹਾਂ
ਪਹਿਲਾਂ ਤਾਂ ਸਾਰੇ ਬੰਦੇ ਇਹਦੇ ਨਾਂ ਤੇ ਤਾੜੀਆਂ ਲਾਓ ਜੀ।
ਹਾਂ, ਬਿਲਕੁਲ ਜੀ,
ਵਾਹ ਵੀ ਵਾਹ, ਕਰਨ।
ਵੈਰੀ ਗੁੱਡ, Well done.
ਬਿਲਕੁਲ।
ਦੇਖੋ, ਇਹ ਜਿਹੜੇ ਕੰਟੈਸਟ ਹੁੰਦੇ ਨੇ, ਇਹ ਬੰਦੇ ਦੀ ਹੌਸਲਾ ਅਫਜ਼ਾਈ ਲਈ ਹੁੰਦੇ ਨੇ, ਠੀਕ ਹੈ ਜੀ।
ਸਹੀ ਗੱਲ ਹੈ,
ਹਾਂਜੀ, ਕੰਮ ਤਾਂ ਆਪਾਂ ਰੋਜ਼ ਕਰ ਹੀ ਰਹੇ।
ਤੇ ਨਾਲ ਕੰਮ ਕਰ ਰਹੇ ਆ, ਇਹਦੇ ਨਾਲ ਸਾਡੀ ਜਿਹੜੀ ਸਾਡੀ ਟੀਮ ਆ, ਸਾਡਾ ਪਰਿਵਾਰ ਦਾ ਹਿੱਸਾ ਨੇ ਸਾਰੇ ਬੰਦੇ, ਤੇ ਇਹਨਾਂ 'ਚ ਇੱਕ ਹੌਸਲੇ ਦੀ ਭਾਵਨਾ, ਟੀਮ ਦੀ ਸਪਿਰਿਟ ਪੈਦਾ ਕਰਨ ਲਈ ਅਸੀਂ ਇਦਾਂ ਦੇ ਕੰਟੈਸਟ ਕਰਾਉਂਦੇ ਰਹਾਂਗੇ।
ਸਹੀ ਗੱਲ।
ਤੇ ਤੁਸੀਂ ਵੀ ਸਾਡੇ ਨਾਲ ਜੁੜੇ ਰਹੋ।
ਬਿਲ
ਮਿਲਦੇ ਆ ਕੱਲ ਨੂੰ।
ਹਾਂ, ਤੇ ਮਿਲਦੇ ਆ ਜੀ ਅਗਲੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।